ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦਿਨ ਐਤਵਾਰ ਹੋ ਗਿਆ ਤੇ ਅੱਜ ਆਪਾਂ ਚੱਲੇ ਹਾਂ ਗੁਰੂਘਰ ਮੋਦਨਾ ਤੇ ਦਿਵਾਲੀ ਦਾ ਪ੍ਰੋਗਰਾਮ ਉੱਥੇ ਸ਼ਾਇਦ ਕਰਨਗੇ। ਤੇ ਬਾਕੀ ਅੱਜ ਘੜੀਆਂ ਵੀ ਪਿੱਛੇ ਨੂੰ ਕਰਨੀਆਂ ਪਈਆਂ ਇੱਕ ਘੰਟਾ, ਕਿਉਂਕਿ ਟਾਈਮ ਚੇਂਜ ਹੋ ਗਿਆ ਪੂਰੇ ਯੂਰਪ ਦੇ ਵਿੱਚ। ਤੇ ਅੱਜ ਇੱਕ ਘੰਟਾ ਆਪਾਂ ਨੂੰ ਜ਼ਿਆਦਾ ਸੌਣ ਨੂੰ ਮਿਲ ਗਿਆ। ਸਹੀ ਆ ਨਾ?
ਸਹੀ ਆ।
ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ।
ਤੇ ਜਾ ਕੇ ਹੁਣ ਦੋ ਡੇਢ ਘੰਟੇ ਜਾਣ ਲੱਗਣਾ ਆਪਾਂ ਨੂੰ, ਤੇ ਰਾਹ 'ਚ ਜੇ ਰੁਕੇ ਤਾਂ ਵੀਡੀਓ ਬਣਾਵਾਂਗੇ ਆਪਾਂ, ਨਹੀਂ ਤਾਂ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਿਓ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਬਾਅਦ 'ਚ, ਬਲੌਗ ਨੂੰ ਕੰਟੀਨਿਊ ਕਰਦੇ ਹਾਂ। ਲੋ ਵੀ ਚੱਲ ਪਿਆ ਹੁਣ ਵੀਰੇ, ਵੇ ਚਾਅ ਕਰਦੇ।
ਨੋ। Ciao.
ਲੋ ਜੀ, ਲੋ ਜੀ, ਆਪਾਂ ਰੁਕੇ ਆ ਆਟੋਗ੍ਰਾਫ ਤੇ ਕਾਫੇ ਪੀਣ ਲਈ। ਤੇ ਇਹ ਰੋਡ ਜਾ ਰਿਹਾ ਆ ਅਨਕੋਨਾ ਤੋਂ ਮਿਲਾਨੋ ਸਾਈਡ ਨੂੰ।
ਨਾਮ ਜਪਤ ਮਨ ਹੋਵਤ ਸੂਖ। ਚਿੰਤਾ ਜਾਏ ਮਿਟੈ ਅਹੰਕਾਰ, ਤੇ ਜਨ ਕਾ ਕੋਈ ਨਾ ਪਹੁੰਚਨਹਾਰ। ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾਕੇ ਕਾਰਜ ਪੂਰਾ। ਪਤ ਪੂਰੀ ਅਨ ਕਲਾ ਲਖੀ ਨ ਜਾਏ, ਜਿਸ ਭਾਵੈ ਤਿਸ ਲਾਏ ਮਿਲਾਏ। ਕਵਨ ਨਿਕਟ ਕਵਨ ਕਹੀਐ ਦੂਰ, ਆਪੇ ਆਪ।
ਵਾਹਿਗੁਰੂ ਜੀ ਕੀ ਫਤਿਹ। ਬੜੇ ਵੱਡੇ ਭਾਗ ਹਨ ਜੋ ਹਫ਼ਤਾਵਾਰੀ ਇਸ ਦਿਹਾੜੇ ਦੇ ਵਿੱਚ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ, ਗੁਰੂ ਸਾਹਿਬਾਨ ਦੇ ਦਰਸ਼ਨਾਂ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ, ਕਿਉਂਕਿ ਸੰਗਤ ਹੀ ਇੱਕ ਐਸਾ ਮਾਰਗ ਹੈ ਜਿਹਦੇ ਰਾਹੀਂ ਇਹ ਮਨੁੱਖਾ ਜਨਮ ਦੀ ਜਿਹੜੀ ਸਾਨੂੰ ਪ੍ਰਾਪਤੀ ਹੋਈ ਹੈ, ਇਸ ਜਨਮ ਦੇ ਵਿੱਚ ਹੀ ਅਸੀਂ ਆਪਣਾ ਗੁਰੂ ਸਾਹਿਬ ਨੂੰ ਮਿਲਣਾ ਕਰ ਸਕਦੇ ਹਾਂ। ਤੇ ਉਹ ਮਿਲਣ ਦਾ ਰਸਤਾ ਗੁਰੂ ਪਿਆਰੀ ਸਾਧ ਸੰਗਤ ਜੀ ਸਤਸੰਗ ਹੈ, ਜੋ ਕਿ ਸੰਗਤ ਨੂੰ ਆਪਾਂ ਕਹੀ ਜਾਂਦੇ ਹਾਂ ਸੱਚੇ ਦੀ ਜਗ੍ਹਾ ਦੇ ਉੱਤੇ ਜਿਹੜਾ ਸੰਗ ਹੋਣਾ, ਉਸ ਸੰਗਤ ਦੇ ਵਿੱਚ ਬਾਣੀ ਪੜ੍ਹਨੀ, ਸੁਣਨੀ, ਸੇਵਾ ਸਿਮਰਨ ਕਰਨਾ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਕਰਮ ਹੈ।
ਸ਼ਾਹ ਜੀ ਦੇ ਜੇਕਰ ਜਿਗਰ ਦੀ ਗੱਲ ਕਰੀਏ, ਉਹ ਸੀ ਭਾਈ ਨੰਦ ਲਾਲ ਗੋਇਲ। ਉਹਨੇ ਜਿਹੜੀ ਸਿਫਤ ਕਰ ਦਿੱਤੀ ਹੈ, ਇਹ ਗੁਰੂ ਕੇ ਸਿੱਖਾਂ ਦੇ।
ਵਾਹਿਗੁਰੂ ਜੀ, ਬੋਲ ਵਾਹਿਗੁਰੂ।
ਹਾਂਜੀ, ਆ ਗਏ ਸੀ ਗੁਰਦੁਆਰੇ ਤੇ, ਤੇ ਆਪਾਂ ਸਮਾਨ ਵੀ ਲੈ ਲਿਆ ਕਿ ਹੁਣ ਚੱਲੀਏ ਘਰ ਨੂੰ।
ਜ਼ਿੰਕ।
ਤੇ ਸਾਨੇ ਲਿਆ ਲੈਮਕਾ ਇੰਡੀਆ ਵਾਲਾ। ਤੇ ਬਲੌਗ the and ਕਰਦੇ ਇੱਥੇ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਸਾਂਝਾ ਕਰਦੇ।
Ciao.